Sarbjit sangrurvi ਦੀ ਕਵਿਤਾ। ਵਧੇ ਖਰਚੇ ਤੇ ਆਮਦਨ ਘਟ ਗਈ ਐ, ਵੱਧ ਗਏ ਖਰਚੇ ਤੇ ਆਮਦਨ ਘਟ ਗਈ ਐ, ਆਮਦਨ ਘਟ ਗਈ ਐ, ਆਮਦਨ ਘਟ ਗਈ ਐ। ਖਾਵੇ ਫਿਕਰ ਕਦੇ ਆਉਣ ਵਾਲੇ ਮਹਿਮਾਨ ਦਾ, ਖਾਵੇ ਫਿਕਰ ਕਦੇ ਆਉਣ ਵਾਲੇ ਮਹਿਮਾਨ ਦਾ। ਵੱਧ ਗਏ ਖਰਚੇ ਤੇ ਆਮਦਨ ਘਟ ਗਈ ਐ, ਵੱਧ ਗਏ ਖਰਚੇ ਤੇ ਆਮਦਨ ਘਟ ਗਈ ਐ। ਖਾਵੇ ਫਿਕਰ ਕਦੇ ਆਉਣ ਵਾਲੇ ਮਹਿਮਾਨ ਦਾ। ਚਿੰਤਾ ਸਭ ਨੂੰ ਹੈ ਲੱਖਾਂ ਕਰੋੜਾਂ ਦੀ, ਚਿੰਤਾ ਸਭ ਨੂੰ ਹੈ ਲੱਖਾਂ ਕਰੋੜਾਂ ਦੀ।